ਆਪਾਂ ਚੱਲੇ ਆ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਤੇ ਅਰਦਾਸ ਬੇਨਤੀ ਕਰਕੇ ਫਿਰ ਆਪਾਂ ਅੱਗੇ ਚਾਲੇ ਪਾਉਣੇ ਆ। ਪਰਮਾਤਮਾ ਸੁੱਖ ਰੱਖੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੰਗਤ ਜੀ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਦਿਨ ਐਤਵਾਰ ਸਤਾਰਾਂ ਅਗਸਤ ਦੋ ਹਜ਼ਾਰ ਪੱਚੀ ਤੇ ਆਪਾਂ ਖੜੇ ਆ ਜੀ ਰਿਸ਼ੀਕੇਸ਼। ਰਿਸ਼ੀਕੇਸ਼ ਤੋਂ ਇਸ ਟਾਈਮ ਟਾਈਮ ਹੋਣ ਵਾਲਾ ਜੀ ਤਕਰੀਬਨ ਛੇ ਸਵਾ ਛੇ ਦਾ, ਤੇ ਆਪਾਂ ਇੱਥੋਂ ਚਾਲੇ ਪਾਉਣੇ ਆ। ਪ੍ਰਸਾਦਾ ਪਾਣੀ ਛਕ ਲਈਏ, ਚਾਹ ਪਾਣੀ ਪੀ ਲਈਏ ਤੇ ਆਪਾਂ ਨਾ ਜਿਹੜਾ ਘੋੜਾ ਆਪਾਂ ਕਸਤੀਆਂ ਲਗਾਮਾਂ ਇਹਦੀਆਂ ਤੇ ਆਪਾਂ ਅੱਗੇ ਦਾ ਸਫ਼ਰ ਕਰਦੇ ਹਾਂ ਸ਼ੁਰੂ। ਆਪਣਾ ਅੱਗੇ ਅੱਜ ਦਾ ਟਾਰਗੇਟ ਹੈਗਾ ਜੀ ਪ੍ਰਯਾਗਰਾਜ। ਪ੍ਰਯਾਗਰਾਜ ਤੱਕ ਆਪਾਂ ਜਾਣਾ ਤੇ ਘੋੜਾ ਆਪਾਂ ਕਸਤੀਆਂ ਲਗਾਮਾਂ ਇਹਦੀਆਂ ਤੇ ਚਲੋ ਚੱਲੀਏ ਫਿਰ ਚਾਹ ਪਾਣੀ ਛਕ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤਕਰੀਬਨ ਛੇ ਚਾਲੀ ਦਾ ਟਾਈਮ ਹੋ ਗਿਆ ਤੇ ਆਪਾਂ ਪਾ ਰਹੇ ਹਾਂ ਚਾਲੇ। ਪਰਮਾਤਮਾ ਯਾਤਰਾ ਸਫਲ ਕਰੇ ਤੇ ਆਪਾਂ ਜਾਣਾ ਜੀ ਅੱਗੇ ਪ੍ਰਯਾਗਰਾਜ। ਪੈਂਹਠ ਕਿਲੋਮੀਟਰ ਹੈ ਜੀ ਇੱਥੋਂ। ਦੇਖਦੇ ਆ ਕਿੰਨੇ ਵਜੇ ਨੂੰ ਪਹੁੰਚ ਜਾਂਗੇ ਤੇ ਜੇ ਹੋ ਸਕਿਆ ਜ਼ਿਆਦਾ ਥੋੜਾ ਟਾਈਮ ਬਚਿਆ ਤਾਂ ਆਪਾਂ ਸ੍ਰੀਨਗਰ ਪਹੁੰਚਾਂਗੇ, ਗੁਰੂ ਘਰ ਹੈਗਾ ਜੀ ਉੱਥੇ, ਨਹੀਂ ਫਿਰ ਧਰਮਸ਼ਾਲਾ ਦੇ ਵਿੱਚ ਆਪਾਂ ਨੂੰ ਪ੍ਰਯਾਗਰਾਜ ਰਹਿਣਾ ਪਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਨਦੀ ਹੈ ਯਮੁਨਾ ਨਦੀ, ਜਿਹੜੀ ਨਾਲ ਦੀ ਵਹਿੰਦੀ ਹੈਗੀ ਰਿਸ਼ੀਕੇਸ਼ ਦੇ, ਗੰਗਾ ਨਦੀ। ਤੇ ਉਹ ਸਾਹਮਣੇ ਮੰਦਿਰ ਆ ਗਿਆ। ਉਹ ਸਾਈਡ ਤੇ ਥੋੜਾ ਜਿਹਾ ਗੁਰੂ ਘਰ ਦੇਖ ਰਿਹਾ ਹੈਗਾ, ਓਹਲੇ ਜਿਹਾ ਹੋ ਗਿਆ ਥੋੜਾ ਜਿਹਾ। ਤੇ ਚਲੋ ਵਿਊ ਚੈੱਕ ਕਰੋ ਅੱਗੇ ਤੇ ਆਪਾਂ ਯਾਤਰਾ ਕਰਦੇ ਹਾਂ ਸ਼ੁਰੂ। ਹਾਂਜੀ, ਮੀਂਹ ਜੀ ਫੇਰ ਪੈਣ ਲੱਗ ਗਿਆ ਤੇ ਮੌਸਮ ਖਰਾਬ ਹੋ ਗਿਆ ਥੋੜਾ ਥੋੜਾ, ਤੇ ਆਪਾਂ ਨੂੰ ਫਿਰ ਹੁਣ ਤਿੰਗੜ ਪਾਟੀਆ ਫੇਰ ਕੱਸਣਾ ਪੈਣਾ। ਇਹ ਤੇ ਉਹਨਾਂ ਟਾਈਮ ਜ਼ਿਆਦਾ ਲੱਗ ਜਾਂਦਾ। ਚੜਾ ਲਈਏ ਲਿਫਾਫੇ ਜੇ, ਫਿਰ ਚੱਲਦੇ ਹਾਂ ਅੱਗੇ। ਰਾਹ 'ਚ ਰੋੜਾ ਪਿਆ ਸੀਗਾ ਜੀ, ਆਪਾਂ ਸਾਰੇ ਰਾਹ ਆਪਣੇ ਆਦਤ ਹੀ ਆ ਹਟਾਉਣੇ ਆਉਣੇ ਆ, ਕਿਉਂ ਸੰਗਤ ਨੇ ਜਾਣਾ ਹੁੰਦਾ, ਇਕੱਲੇ ਕਹਿ ਰਹੇ ਆ ਤੇ ਆਪਾਂ ਇਕੱਲੇ ਇਕੱਲੇ ਹੋਈਏ, ਘਰੋਂ ਵੀ ਦਵੱਲੇ ਹੋਈਏ, ਗੁਰੂ ਕੋਲੇ ਜਾਣਾ ਹੋਵੇ ਰਸਤੇ 'ਚ ਚੱਲੇ ਹੋਈਏ ਤੇ ਟਾਈਮ ਤਕਰੀਬਨ ਸਵਾ ਕੁ ਦਸ ਹੋ ਗਏ, ਅਠੱਤੀ ਕਿਲੋਮੀਟਰ ਪਿਆ ਜੀ ਦੇਵਪਰਿਆਗ ਇੱਥੋਂ। ਤੇ ਅੱਜ ਮੀਂਹ ਬਾਰਿਸ਼ ਦਾ ਟਾਈਮ ਆ ਤੇ ਚੜ੍ਹਾਈ ਵੀ ਕੀ ਸੀ ਨਾ ਅੱਜ, ਪੱਟ ਫੁੱਲ ਗਿਆ ਜਮਾ, ਪੂਰਾ ਜ਼ੋਰ ਲੱਗਿਆ ਪਿਆ। ਚਲੋ ਲਾਉਣੇ ਆ ਜ਼ੋਰ ਹੋਰ, ਮਹਾਰਾਜ ਸੁੱਖ ਰੱਖੇ।
ਲੰਗਰ ਦੇ ਬਾਅਦ ਸਾਈਕਲ ਹੈ ਬਾਈ ਬਠਿੰਡੇ ਤੋਂ ਪਹੁੰਚਿਆ, ਧੰਨਵਾਦ। ਚੱਕ ਰਾਮ ਸਿੰਘ ਵਾਲੇ ਤੋਂ ਜੱਤ ਸਾਈਕਲ ਕਰੇ, ਧੰਨਵਾਦ ਜੀ ਆਇਆਂ ਨੂੰ ਭਾਈ, ਜੱਤ ਸਫਲੇ ਕਰੇ। ਪੰਜ ਮਹੀਨੇ ਇੱਥੇ ਸੇਵਾ ਚੱਲਣੀ, ਇਸ ਤੋਂ ਬਾਅਦ ਗੁਰੂ ਤੇਗ ਬਹਾਦਰ ਗੁਰਪੁਰਬ ਸਾਢੇ ਤਿੰਨ ਸਾਲਾਂ, ਗੁਰੂ ਤੇਗ ਬਹਾਦਰ ਗੁਰਪੁਰਬ ਸਾਢੇ ਤਿੰਨ ਸਾਲਾਂ ਪੱਚੀ ਨਵੰਬਰ ਦਾ, ਤੇ ਉਹ ਸੇਵਾ ਅਨੰਦਪੁਰ ਸਾਹਿਬ ਚੱਲਣੀ ਸੇਵਾ। ਧੰਨਵਾਦ ਸੰਗਤ ਜੀ ਆਇਆਂ ਨੂੰ ਭਾਈ, ਖੁਸ਼ੀਆਂ ਬਖਸ਼ੇ ਪਾਤਸ਼ਾਹ। ਸਾਡੇ ਬਾਈ ਦਾ ਬਹੁਤ ਧੰਨਵਾਦ ਹੈ, ਯਾਤਰਾ ਸਾਈਕਲ ਕਰ ਰਿਹਾ।
ਬਾਬਾ ਜੀ ਫਿਰ ਤੋਂ ਬੋਲ ਦਿਓ ਜੀ ਮਾੜਾ ਜਿਹਾ, ਕਿੱਥੋਂ ਲੰਗਰ ਹੈ ਜੀ ਆਪਣਾ?
ਇਹ ਸੇਵਾ ਆਪਣੇ ਭਾਈ ਜ਼ਿਲ੍ਹਾ ਸੰਗਰੂਰ ਬਰਨਾਲਾ ਪਿੰਡ ਕੁਰੜ ਸਾਪਾ ਹਰ ਸਾਲ ਚੱਲਦੀ ਹੈ, ਵੀਹ ਮਈ ਤੋਂ ਲੈ ਕੇ ਗਿਆਰਾਂ ਅਕਤੂਬਰ ਤੱਕ। ਯਾਤਰਾ ਸ਼ੁਰੂ ਹੋਣ ਤੋਂ ਪਹਿਲਾਂ ਹੋ ਜਾਂਦੀ ਹੈ, ਸਮਾਪਤੀ ਤੋਂ ਬਾਅਦ ਸਮਾਪਤੀ ਹੁੰਦੀ ਹੈ। ਪੰਜ ਮਹੀਨੇ ਸੇਵਾ ਚੱਲਦੀ ਇੱਥੇ। ਇਸ ਤੋਂ ਬਾਅਦ ਗੁਰੂ ਤੇਗ ਬਹਾਦਰ ਗੁਰਪੁਰਬ ਆਉਣੇ ਹੈ, ਸਾਢੇ ਤਿੰਨ ਸਾਲ ਆ ਰਿਹਾ ਪੱਚੀ ਨਵੰਬਰ ਦਾ, ਉੱਥੇ ਸੇਵਾ ਚੱਲਣੀ ਅਨੰਦਪੁਰ ਸਾਹਿਬ। ਸਾਰੀ ਸੇਵਾ ਸੰਗਤ ਕਰਦੀ ਹੈ, ਬਾਹਰੋਂ ਸੇਵਾ ਕੋਈ ਨਹੀਂ, ਕੋਈ ਹੋਰ ਸਹਿਯੋਗ ਨਹੀਂ। ਸੰਗਤ ਵੱਲੋਂ ਬੇਅੰਤ ਸੇਵਾ ਹੁੰਦੀ ਹੈ, ਕਹਿ ਵੀ ਕੋਈ ਸੋਭਾ ਨਹੀਂ। ਠੰਡੇ ਵਰਤਾ ਰਹੇ ਤਾਂ ਠੰਡੇ ਵਰਤੇ ਜਾਂਦੇ ਭਾਈ, ਠੰਡੇ ਵਰਤੇ ਜਾਂਦੇ ਭਾਈ। ਗੁਰਮੁਖੋ ਚਾਹ ਪਕੌੜੇ ਵੀ ਲੰਗਰ ਆਮ ਦਵਾਈਆਂ ਬੂਟੀਆਂ ਸਾਰੀ ਸੇਵਾ ਚੱਲਦੀ ਫਰੀ। ਗੁਰੂ ਦੀ ਕਿਰਪਾ ਸੰਗਤ ਸੇਵਾ ਕਰੀ ਜਾਂਦੇ, ਮੁੱਕਦੇ ਨਹੀਂ ਖਾਵੋ ਖਰਚੋ ਰਲ ਮਿਲ ਭਾਈ ਤੋਟ ਨਾ ਆਵੈ। ਬਹੁਤ ਜ਼ਿਆਦਾ ਬਾਈ ਜੀ ਪਹੁੰਚਿਆ ਚੱਕ ਰਾਮ ਸਿੰਘ ਦਾ, ਧੰਨਵਾਦ ਜੀ। ਜੀ ਆਇਆਂ ਨੂੰ ਜੀ।
ਬਾਬਾ ਜੀ ਆਨਲਾਈਨ ਵੀ ਆਪਾਂ ਜੀ ਇਹ ਨੰਬਰ ਵੀ ਬੋਲ ਦਿਓ ਜੀ।
ਹਾਂ ਜੀ, ਆਨਲਾਈਨ ਸੇਵਾ ਚੱਲਦੀ ਹੈ ਜੀ। ਤਰਾਨਵੇਂ ਇੱਕ ਸਤੱਤਰ ਜੀ ਤਿਹੱਤਰ ਪੰਜ ਦਸ,
ਹਾਂਜੀ, ਤੇ ਕਿਹਦੇ ਨਾਮ ਤੇ ਚੱਲਦਾ ਜੀ ਇਹ?
ਭਗਤ ਸਿੰਘ ਨਾਂ ਦੇ, ਭਗਤ ਸਿੰਘ ਦੇ ਨਾਂ ਤੇ, ਬਾਬਾ ਭਗਤ ਸਿੰਘ ਜੀ।
ਠੀਕ ਆ ਬਾਬਾ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨ ਜੀ ਆਇਆਂ ਨੂੰ, ਜੀ ਆਇਆਂ ਨੂੰ। ਜੀ ਆਇਆਂ ਨੂੰ। ਬਸ ਪਕੌੜੇ ਮੈਂ ਤਾਂ ਬੜੇ ਬੜੇ ਲਾ ਬਣਾ ਲੈ, ਪਕੌੜੇ ਬਣੇ ਪਏ ਤੇ ਪੱਟੀ ਕੋਲੇ ਬਣਾ ਲੈ। ਪਕੌੜੇ ਬਣਾ ਲੈ,
ਤੇ ਬਰਨਾਲਾ ਜ਼ਿਲ੍ਹੇ ਦੇ ਪਿੰਡ ਕੋਟ ਛਾਪੇ ਤੋਂ ਚੱਲਦੀ ਹੈ ਜੀ ਸੇਵਾ ਇਹ। ਤੇ
ਪਕੌੜੇ ਬਣਾਏ ਤੇ ਬਣਾ ਲੈ ਵੀਰੇ, ਇਹ ਬਣੇ ਪਕੌੜੇ
ਤੇ ਪਕੌੜਿਆਂ ਦੀ ਸੇਵਾ, ਚਾਹ ਪਾਣੀ ਦੀ ਸੇਵਾ, ਠੰਡਿਆਂ ਦੀ ਸੇਵਾ।
ਬੜੇ ਪ੍ਰਸਾਦ ਭਾਈ ਬਾਬਾ ਪ੍ਰਸਾਦ ਲੈ ਕੇ ਹੈਦਰਾਬਾਦ ਦਾ ਰੋਟੀ ਦਾ ਹਜੂਰ ਸਾਹਿਬ ਠੰਡਾ ਲੈ ਜਾ, ਠੰਡਾ
ਇੱਧਰ ਪਕੌੜੇ ਬਣਦੇ ਆ ਜੀ ਇੱਥੇ, ਤੇ ਚਾਹ ਵੀ ਬਣਦੀ ਹੈ ਜੀ।
ਬਣਾ ਭਾਈ
ਤੇ ਇੱਧਰ ਪ੍ਰਸ਼ਾਦੇ ਪਾਣੀ ਵੀ ਬਾਈ ਬਾਈ ਜੀ ਬਣਾ ਰਹੇ ਆ। ਬਹੁਤ ਖੁਸ਼ੀ ਹੋਈ, ਬਹੁਤ ਮਨ ਨੂੰ ਸਕੂਨ ਮਿਲਿਆ ਦੇਖ ਕੇ, ਪੰਜਾਬ ਤੋਂ ਏਡੀ ਦੂਰੋਂ ਹਨਾ ਜਦੋਂ ਆਉਣੇ ਆ ਲੰਗਰ ਦੇਖ ਕੇ ਮਨ ਨੂੰ ਪੂਰਾ ਚਾਅ ਹੋਏ ਸਾਡੇ ਏਰੀਏ ਦਾ।
ਬਾਕੀ ਦਾ ਪ੍ਰਸਾਦ ਭਾਈ, ਧੰਨਵਾਦ। ਤਾਂ ਭਰ ਗਿਆ, ਵੱਜ ਕੇ ਦੇਗਾ ਬੰਦ ਭਾਈ ਦੇ ਬਰਤਨ ਦੇ ਵਿੱਚ ਜੀ ਉੱਤਰ ਕੇ ਬਰਤਨ ਕਾਰ ਕੋਲ ਧਰ ਦਿਓ ਜੀ, ਧੰਨਵਾਦ।
ਇਹ ਬਾਬਾ ਜੀ ਕਿਹੜੀ ਜਗ੍ਹਾ ਜੀ ਇਹ?
ਪਟਿਆਲਾ ਗਾਉਂ ਜੀ, ਰਿਸ਼ੀਕੇਸ਼ ਚਾਲੀ ਕਿਲੋਮੀਟਰ, ਰਿਸ਼ੀਕੇਸ਼ ਚਾਲੀ ਕਿਲੋਮੀਟਰ, ਰਿਸ਼ੀਕੇਸ਼ ਤੀਹ ਕਿਲੋ ਵਾਲ ਜੀ, ਉੱਤਰਾਖੰਡ ਜੀ, ਉੱਤਰਾਖੰਡ ਪੈ ਗਿਆ
ਕੜਿਆਲਾ ਗਾਉਂ ਜੀ। ਕਿਹਦੇ ਚ ਪੈ ਜਾਂਦਾ ਜੀ ਇਹ? ਉੱਤਰਾਖੰਡ। ਠੀਕ ਹੈ ਜੀ ਬਾਬਾ ਜੀ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ।
ਜੀ। ਅਨਬਰ ਖੁਸ਼ੀਆਂ ਬਾਤ ਬਤਾਂ ਨੂੰ ਭਾਈ ਯਾਤਰਾ ਕਰਨ ਆਇਓ, ਭਾਵਨਾ ਪੂਰੀ ਕਰ ਬਹੁਤ ਸੇਵਾ।
ਹਾਂਜੀ ਠੀਕ ਆ ਬਾਬਾ ਜੀ, ਸਤਿ ਸ੍ਰੀ ਅਕਾਲ ਜੀ। ਲੋ ਵੀ ਮਿੱਤਰੋ, ਜਿਹੜੀ ਅੱਜ ਵਾਲੀ ਚੜ੍ਹਾਈ ਹੈ ਨਾ, ਇਹਨੇ ਕਹਿੰਦੇ ਤਸੱਲੀਆਂ ਕਰਾਤੀਆਂ, ਪੱਟ ਪੁੱਟ ਫੁੱਲ ਗਏ। ਹੁਣ ਲੋਕੇਸ਼ਨ ਚੈੱਕ ਕਰੋ, ਔਖਾ ਹੈ ਤੇ ਨਾਲ ਨਜ਼ਾਰੇ ਵੀ ਪੂਰੇ ਆ, ਕੁਦਰਤ ਦੇ ਰੰਗ ਮਾਣ ਰਹੇ ਆ। ਦੇਖੋ ਐ ਰੌਣਕ ਮੇਲਾ ਲੱਗਿਆ ਪਿਆ ਤੇ ਪਰ ਪਸੀਨਾ ਵੀ ਕੀ ਕਹਿੰਦਾ, ਪੱਟ ਵੀ ਕੀ ਕਹਿੰਦੇ ਆ, ਤੇਰਾ ਦੇਣਾ ਕੀ ਆ। ਐ ਜਮਾਂ ਜਾਨ ਖਤਮ ਹੋਣ ਵਾਲੀ ਪਿਆ। ਉਹ ਉੱਥੇ ਜਾਣਾ ਆਪਾਂ, ਉਹ ਪਹਾੜ ਦੀ ਟੀਸੀ ਤੇ। ਗਊ ਮਾਤਾ ਆ ਗਈ ਆਪਣੇ ਕੋਲੇ, ਵਿਚਾਰੀ ਦੇਖ ਕੇ ਹੋਰ ਕੋਈ ਸਹਾਰਾ ਨਹੀਂ ਸੀਗਾ ਕਿ ਮੇਰੇ ਕੋਲੇ ਖੜ ਗਈ, ਲਾੜਵਾਡੀਆਂ ਕਰਨ ਲੱਗ ਗਈ। ਥੱਕੇ ਵੇ ਆਪਾਂ ਖੜੇ ਸੀ। ਹੂੰ। ਨਹੀਂ ਹੈਗਾ ਕੁਛ ਪੁੱਤ, ਨਹੀਂ ਹੈਗਾ। ਤਿੰਨ ਵੱਜ ਗਏ ਤੇ ਅਠਾਈ ਮਿੰਟ ਹੋ ਗਏ। ਐਨ ਪਹਾੜਾਂ ਦੀ ਟੀਸੀ ਤੇ ਆ ਗਏ ਆ ਤੇ ਪੰਜਾਹ ਕਿਲੋਮੀਟਰ ਅੱਜ ਤੁਰ ਕੇ ਕੱਢੀ ਆ ਕੁੱਲ ਮਿਲਾ ਕੇ। ਇੱਕ ਥੋੜ੍ਹਾ ਜਿਹਾ ਥਾਂ ਵੀ ਨਹੀਂ ਸੀਗਾ ਜਿੱਥੇ ਚੜ੍ਹ ਕੇ ਆਪਾਂ ਸਾਈਕਲ ਚਲਾ ਲਈਏ। ਤੇ ਜ਼ੋਰ ਬਹੁਤ ਲੱਗਿਆ ਪੈਰ 'ਚ, ਸਾਲਾ ਜਿਹੜਾ ਇੱਕ ਉਹ ਬਹੁਤ ਤੰਗ ਕਰਦਾ ਸੀਗਾ। ਅੱਜ ਇੱਕ ਮੀਂਹ ਪੈ ਗਿਆ ਪੋਲਾ ਹੋ ਕੇ, ਬਹੁਤ ਅੱਜ ਤੰਗ ਕਰਿਆ ਉਹਨੇ ਸਾਲੇ ਨੇ। ਚਲੋ ਦੇਖਦੇ, ਦਸ ਬਾਰਾਂ ਕਿਲੋਮੀਟਰ ਰਹਿ ਗਿਆ ਦੇਵਪਰਿਆਗ ਤੇ ਉੱਥੇ ਜਾ ਕੇ ਲਾਉਣੇ ਆ ਡੇਰੇ, ਮਹਾਰਾਜ ਸੁੱਖ ਰੱਖੇ। ਹਾਂਜੀ, ਦੇਵਪਰਿਆਗ ਰਹਿ ਗਿਆ ਜੀ ਇੱਥੋਂ ਸੱਤ ਅੱਠ ਕਿਲੋਮੀਟਰ। ਆ ਭਰਾ ਮਿਲੇ ਆਪਾਂ ਨੂੰ ਰਾਹ ਦੇ ਵਿੱਚ, ਇਹ ਬਰੇਟੇ ਲਾਗੇ ਇਹਨਾਂ ਦਾ ਪਿੰਡ ਆ ਖੱਤਰੀ ਵਾਲਾ, ਹਨਾ ਬਈ?
ਹਾਂਜੀ।
ਹਾਂ, ਕੀ ਨਾਂ ਬਾਈ ਤੇਰਾ?
ਰਾਮਚੰਦ ਜੀ।
ਰਾਮਚੰਦ। ਤੇਰਾ ਨਾਂ ਕੀ ਭਰਾ?
ਮੰਗੂ ਸਿੰਘ ਜੀ।
ਮੰਗੂ ਸਿੰਘ। ਔਰ ਇਹ ਭਰਾ ਇੱਥੇ ਮਿਲੇ ਤੇ ਬਾਈ ਬਹੁਤ ਖੁਸ਼ੀ ਹੋਈ ਮਿਲ ਕੇ ਦੋਨਾਂ ਨੂੰ, ਬਹੁਤ ਵਧੀਆ ਸੁਭਾਅ ਦੇ ਬੰਦੇ ਹੈਗੇ। ਤੇ ਬਾਕੀ ਜਦੋਂ ਆਪਦੇ ਏਰੀਏ ਦਾ ਬੰਦਾ ਮਿਲਦੇ ਆ ਨਾ ਤਾਂ ਮਾਣ ਜਿਹਾ ਮਹਿਸੂਸ ਹੁੰਦਾ ਹੈਗਾ ਯਾਰ ਵੀ ਆਪਣੇ ਪਿੰਡਾਂ ਦੇ ਬੰਦੇ ਆ, ਹਨਾ।
ਸਾਨੂੰ ਵੀ ਬਹੁਤ ਵਧੀਆ ਲੱਗਿਆ।
ਤੇ ਤੇ ਬਹੁਤ ਵਧੀਆ ਬੰਦੇ ਆ ਦੋਨੇ ਹੀ ਭਰਾ ਇਹ।
ਸਾਨੂੰ ਵੀ ਬਹੁਤ ਵਧੀਆ ਲੱਗਿਆ ਬਾਈ।
ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਯਾਤਰਾ ਇਹਨਾਂ ਦੀ ਸਫਲ ਕਰੇ। ਤੇ ਕਿਹੜੀ ਕਿਹੜੀ ਜਗ੍ਹਾ ਜਾਏ ਬਾਈ?
ਹੇਮਕੁੰਟ ਸਾਹਿਬ ਜੀ,
ਅੱਛਾ, ਹੇਮਕੁੰਟ ਸਾਹਿਬ, ਹੋਰ?
ਬਦਰੀਨਾਥ।
ਬਦਰੀਨਾਥ, ਠੀਕ ਹੈ। ਤੇ ਕਿੰਨੇ ਦਿਨ ਹੋ ਗਏ ਤੁਰਿਆਂ ਨੂੰ ਭਰਾਵਾਂ ਨੂੰ?
ਆਪਾਂ ਨੂੰ ਅੱਠ
ਅੱਠ ਦਿਨ। ਤੇ ਅੱਠ ਦਿਨ ਵਧੀਆ ਯਾਤਰਾ ਕਰੀ?
ਹਾਂਜੀ, ਯਾਤਰਾ ਵਧੀਆ ਕਰੀ ਜੀ।
ਤੇ ਅੱਗੇ ਰਾਹ ਰੂ ਖੁੱਲੇ ਆ ਸਾਰੇ?
ਖੁੱਲੇ ਜੀ, ਖੁੱਲੇ,
ਸਾਰੇ ਰਾਹ ਖੁੱਲੇ ਆ ਜੀ।
ਤੇ ਕੋਈ ਚੱਕਰ ਨਹੀਂਗਾ।
ਕੋਈ ਚੱਕਰ ਨਹੀਂ ਹੈਗਾ ਜੀ। ਹਾਂਜੀ
ਠੀਕ ਆ ਭਰਾ, ਮਿਲਦੇ ਆ ਚੰਗਾ ਅੱਗੇ ਤੇ ਮਿਲਦੇ ਰਹੋ। ਜੋ ਆਪਣੇ ਏਰੀਏ 'ਚ ਉਧਰ ਆਇਆ ਤੇ ਆਪਾਂ ਵੀ ਤੁਹਾਡੇ ਕੋਲ ਗੇੜਾ ਜ਼ਰੂਰ ਮਾਰਾਂਗੇ।
ਠੀਕ ਹੈ ਜੀ, ਠੀਕ। ਜੀ ਸਰ ਜੀ।
ਠੀਕ ਆ ਭਰਾ, ਚੰਗਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ ਸੰਗਤ ਜੀ, ਆਪਣੀ ਰਿਹਾਇਸ਼ ਹੈ ਜਿਹੜੀ ਅੱਜ ਹੈਗੀ ਆ ਇੱਥੇ, ਤਾਂ ਟਾਈਮ ਤਕਰੀਬਨ ਸਾਢੇ ਕੁ ਚਾਰ ਹੋ ਗਿਆ। ਤੇ ਇਹ ਗੁਰੂ ਘਰ ਜਿਹੜਾ ਕਿ ਤਪੇ ਤੋਂ ਆ ਬਾਬਾ ਜੀ ਨਰਾਇਣ ਮੁਨੀ ਜੀ, ਉਹਨਾਂ ਦਾ ਇੱਥੋਂ। ਤੇ ਉਹਨਾਂ ਦੇ ਬਾਬਾ ਜੀ ਜਿਹੜੇ ਹੁਣ ਗੱਦੀ ਤੇ ਆਏ ਉਹ ਵੀ ਆਏ ਸੀ, ਉਹ ਕੱਲ੍ਹ ਗਏ ਆ ਇੱਥੋਂ। ਤੇ ਇੱਥੇ ਰਹਿਣ ਦਾ ਵੀ ਵਧੀਆ ਪ੍ਰਬੰਧ ਆ, ਲੰਗਰ ਪਾਣੀ ਸੰਗਤ ਨੇ ਜਿਹੜੀ ਹੇਮਕੁੰਟ ਸਾਹਿਬ ਵੱਲ ਜਾਂਦੀ ਹੈ ਤੇ ਉਹ ਇੱਥੇ ਆ ਕੇ ਰੁਕ ਸਕਦੀ ਹੈ। ਵਧੀਆ ਲੰਗਰ ਦਾ ਪ੍ਰਬੰਧ ਆ, ਰਹਿਣ ਦਾ ਪ੍ਰਬੰਧ ਹੈਗਾ ਜੀ। ਕੋਈ ਵੀ ਆ ਕੇ ਰਹਿ ਸਕਦਾ ਇੱਥੇ। ਤੇ ਬਾਬਾ ਜੀ ਦੀ ਲੈ ਕੇ ਆ ਗਿਆ।
ਤੇ ਬਾਕੀ ਇਹਨਾਂ ਦਾ ਬਾਬਾ ਜੀ ਦਾ ਸਕੈਨਰ ਵੀ ਦਿੱਤਾ ਉੱਪਰ, ਜੇ ਤੁਸੀਂ ਸਕੈਨ ਕਰਕੇ ਲੰਗਰ ਵਾਸਤੇ ਕੋਈ ਹਨਾ ਦਸਵੰਧ ਕੱਢਣਾ ਚਾਹੁੰਦੇ ਆ ਤੇ ਸਕੈਨਰ ਤੇ ਤੁਸੀਂ ਸੈਂਡ ਵੀ ਕਰ ਸਕਦੇ ਹੋ।
बिछानी चाहिए तेरे को।
ਚੱਲ ਕੋਈ ਬਾਤ ਨਹੀਂ, ਦੇਖਦਾ ਹੈਗਾ ਮੈਟ ਹੈਗਾ ਮੇਰੇ ਕੋਲ ਇੱਕ।
हाँ हाँ।
ਆਪਾਂ ਜੀ ਅੱਜ ਦੇਖਦੇ ਆ ਭਰਾ, ਪਹਿਲਾਂ ਤੇਰਾ ਨਾਂ ਦੱਸ ਬਾਈ, ਤੇਰਾ ਕੀ ਹੈ?
सुमित है जी।
ਸੁਮਿਤ, ਕਹਾਂ ਕੇ ਰਹਿਣੇ ਵਾਲੇ ਹੋ?
चूरू राजस्थान। हाँ जी।
ਰਾਜਸਥਾਨ ਸੇ। ਤੇ ਆਪਕਾ YouTube ਦਾ ਚੈਨਲ ਦਾ ਨਾਮ ਵੀ ਦੱਸ ਦਿਓ, ਇਹ ਵੀ ਯੂਟਿਊਬਰ ਆ ਮੁੰਡਾ।
हाँ जी, अपना यूट्यूब चैनल है युवराज सुमित कस्वां नाम से, जाके फॉलो करो और यूट्यूब पे सब्सक्राइब करो।
ਜ਼ਰੂਰ ਕਰੋ, ਜ਼ਰੂਰ ਕਰੋ ਬਈ ਇਹਨੂੰ, ਜਿੰਨੇ ਵੀ ਆਪਾਂ ਨੂੰ ਦੇਖਦੇ ਆ ਭਰਾ ਹਨਾ।
हाँ जी।
ਤੇ ਬਾਕੀ ਇਹਨੂੰ ਆਪਾਂ ਤਿਆਰ ਕਰੀ ਜਾਂਦੇ, ਇਹ ਆਪਣੇ ਨਾਲ ਹੋ ਸਕਦਾ ਵੀ ਚੱਲੇ।
आज
ਇੱਧਰ ਨੂੰ ਹੋ ਜਾ ਲਾਈਟ ਤੋਂ, ਮਾੜਾ ਜਿਹਾ ਦਿਖਦਾ ਨਹੀਂ ਥੋੜਾ ਜਿਹਾ ਨਾ। ਤੇ ਆਪਾਂ ਜਿਹੜਾ ਆਹ ਤੰਗੜ ਪਾਰਟੀ ਜਿਹਾ ਲਿਆਂਦਾ ਸੀ, ਦੇਖਦੇ ਆ ਬਾਈ ਨੇ ਆਖਿਆ ਵੀ ਇਹ ਤਾਂ ਆਪਦਾ ਉਹ ਦੇਖੋ ਸੈੱਟ ਕਰੀ ਬੈਠਾ, ਤੇ ਆਪਾਂ ਵੀ ਕਰਕੇ ਦੇਖਦੇ ਆ। ਇਹਨੂੰ ਆਖਿਆ ਮੈਨੂੰ ਸਿਖਾ ਦੇ, ਇਹ ਕਹਿੰਦਾ ਲੈ ਸਿਖਾਉਣ ਬੜੀ ਗੱਲ ਹੈ। ਚੱਕ ਬਈ,
ब्लैक
ਕੁਆਲਿਟੀ ਕੈਸੀ ਹੈ ਬਾਈ? ਠੀਕ ਹੈ ਕਿ
ठीक है, बढ़िया भाई।
ਵਧੀਆ ਕਿ ਦੇਸੀ ਜਿਹੀ ਹੈ?
हाँ,
ਅੱਛਾ, ਕੱਢ ਲਈਆਂ ਸਲਾਈਆਂ ਜਿਹੀਆਂ ਹੈ।
ये सीधी हो जानी है।
ये है सिस्टम सारा।
ये असरा से होना।
हाँ,
ਅੱਛਾ,
हम्म।
ਸਾਰੀਆਂ ਅਲੱਗ-ਅਲੱਗ ਹੈਗੀਆਂ ਇਹ?
हाँ वीरे।
ਅੱਛਾ, ਐਂ ਗਾਂਹ ਨੂੰ ਕਰਕੇ ਵਿੱਚ ਸੈੱਟ ਹੋ ਕੇ ਵਿੱਚ ਪੈ ਜਾਂਦੀ ਇਹਦੇ ਹੈ, ਨਹੀਂ ਨੇੜੇ ਕਰਕੇ।
हम्म।
ਠੀਕ, ਸਹੀ ਆ।
सेट होगी। हम्म।
ਨੀਚੇ ਵਾਲਾ ਪਾਸਾ ਕਿਹੜਾ ਹੋਊਗਾ ਇਹਦਾ?
हम्म।
ਥੱਲੇ ਵਾਲਾ ਪਾਸਾ ਕਿਹੜਾ ਹੋਊਗਾ ਇਹਦਾ?
हैं?
ਥੱਲੇ ਵਾਲਾ ਪਾਸਾ, ਹਾਂ।
इसका थल्ले वाला पास सही है ना, ब्लैक वाला?
ਅੱਛਾ, ਬਲੈਕ ਵਾਲਾ ਥੱਲੇ ਜਾਓ।
हाँ, ये ऊपर आएगा।
ਠੀਕ ਆ। ਮੈਂ ਕਿਹਾ ਚਲੋ ਬਾਈ ਤੋਂ ਸਿੱਖ ਲਈਏ ਆਪਾਂ, ਆਪਾਂ ਲਾਇਆ ਨਹੀਂ ਸੀਗਾ ਕਦੇ, ਰਸਤੇ ਦੇ ਵਿੱਚ ਲੋੜ ਜ਼ਰੂਰ ਪਊਗੀ ਇਹਦੀ।
हाँ।
ਲੇਟ ਫਲੇਟ ਹੋ ਗਏ ਕਿਤੇ ਹਨਾ, ਲਾ ਕੇ ਆਪਦਾ ਚਲੋ ਬੰਦਾ ਮੀਂਹ ਕਣੀ ਤੋਂ ਪੈ ਜਾਂਦਾ ਸੌਖਾ।
भूखा तो रह सकता आदमी, लेकिन बिना टेंट के नहीं सो सकता।
ਹਾਂ, ਬਿਨਾਂ ਟੈਂਟ ਕੇ ਨਹੀਂ ਸੌ ਸਕਦਾ।
हाँ
ਠੀਕ ਆ। ਅੱਛਾ, ਇਹਦੇ ਇਹਦੇ ਵਿੱਚ ਦੀ ਕਰਤਾ
मैंने तो हेलमेट सर इसलिए डाल रखा है, यहाँ पे लैंडस्लाइड होती रहती है।
हाँ
मैंने ये हेलमेट इसलिए लगा रखा है क्योंकि यहाँ पे लैंडस्लाइड होती रहती है।
ਜੇ ਸਾਡੇ ਕੋਚ ਸਾਹਿਬ ਆ ਗਏ ਉੱਤੇ। ਹਾਂ, ਸਹੀ ਬਾਤ ਆ ਬਾਈ।
अपनी सेफ्टी अपने हाथ में है।
हाँ।
ਆਹੋ, ਜੇ ਆਪਣੇ ਕੋਲੇ ਆਪਾਂ ਨੂੰ ਪਤਾ ਹੋਊਗਾ ਤਾਂ ਆਪਾਂ ਸਿੱਖਿਆ ਹੋਊਗਾ ਤਾਂ ਚੀਜ਼ ਆਪਣੇ ਕੋਲੇ ਹੈਗੀ ਹੈ ਕਿ ਨਹੀਂ, ਪਤਾ ਲੱਗ ਜਾਂਦਾ ਫਿਰ।
हम्म ठीक है।
ਸਭ ਖੋਲ ਕੇ ਇਹਨੂੰ ਇਸ ਤਰ੍ਹਾਂ
हम्म अभी ये रस्सी है, इसी में बनते हैं।
ਹੁਣ ਰੱਸੀ ਬੰਨਣੀ ਹੈ ਇਹਦੇ ਨਾਲ।
हाँ,
ਤੇਰੇ ਵਾਲਾ ਤਾਂ ਬਾਈ ਯਾਰ ਸਾਫ਼ ਜਿਹਾ ਲੱਗਦਾ, ਇਹਦੀ ਤਾਂ ਲੱਤਾਂ ਜਿਹੀਆਂ ਬਾਹਰ ਹੀ ਰਹਿ ਗਈਆਂ।
इसके ऊपर एक और डलेगा भाई, डबल लेयर है ना ये।
ਅੱਛਾ,
एक कपड़ा और आएगा इस पे।
ਤੇਰੇ ਵਾਲਾ ਵੀ ਡਬਲ ਲੇ ਆ ਉਹ।
हाँ, डबल लेयर है वो भी।
ਚਲੋ ਜੀ,
वो भी है।
ਆਹ ਪੈਣੀਆਂ ਗੁੱਡੀਆਂ ਨਾਲ।
ਇਹਦੇ ਵਿੱਚ ਦੀ ਕੱਢਣੀ ਸੀਗੀ,
हाँ, तेरे वाले में सिस्टम अलग है, मेरे वाले में थोड़ा अलग सिस्टम है।
ਅਲੱਗ ਹੈਗਾ। ਚੱਲ ਕੋਈ ਨਾ, ਆਪਾਂ ਕਿਹੜਾ ਕੋਈ ਲੈਣ ਜਾਣਾ, ਖੋਲ ਦੁਬਾਰੇ
हाँ हाँ। <laughs>
ਹਾਂ, ਇਹ ਠੀਕ ਆ।
ਕਿ ਨਹੀਂ। ਇਹ ਅੱਛਾ, ਇਹਦੇ ਵਿੱਚ ਦੀ ਪਹਿਲਾਂ ਕੱਲੀ ਕੱਲੀ ਲੰਘਾਉਣੀ ਪੈਣੀ ਹੈ।
ਫੇਰ ਤਾਂ ਤੰਜ ਤੇ ਤੰਜੂ ਆ ਨਾ ਉਹ।
हाँ,
ਹਾਂ, ਸਹੀ ਬਾਤ ਆ ਬਾਈ। ਇੱਕ ਇੱਕ ਨਿਕਾਲ ਲਾ ਪਹਿਲੇ।
ये पकड़े। हम्म, परे कर दो।
ਹੂੰ
एक बार मत निकालो उसको।
ਅੱਛਾ, ਇਹਨੂੰ ਹੁਣ ਇਹਦੇ ਵਿੱਚ ਦੀ
हम्म
ਕਿੱਧਰ ਗਈ ਦੀ ਲੇਡੀ ਆ ਸੀਗੀ।
हम्म,
ਉਹ ਵੀਡੀਓ ਦੇਖ ਕੇ ਆਪ ਕੋਈ ਫੇਰ ਮੈਂ ਕਿਹਾ ਆਪ ਹੀ ਸਿੱਖ ਲਿਆ ਕਰਾਂਗੇ,
ਇਹ ਦੇਖ।
हाँ
ਦੁਬਾਰੇ ਲਾਉਣਾ ਪੈਂਦਾ ਭੁੱਲ ਜਾਂਦੇ ਕਿ ਨਹੀਂ।
नहीं, सही है।
ਹਾਂ, ਇੱਕ ਦੋ ਵਾਰ ਲੱਗ ਗਿਆ ਫਿਰ ਤਜਰਬਾ ਹੋ ਜਾਂਦਾ।
हाँ,
ਚੱਲ ਵੀ
ਪਾਣੀ ਉਧਰ ਪਾ ਦੇ।
ਉਧਰ ਇੱਕ ਹੋਰ ਰਹਿ ਗਿਆ ਬਾਈ, ਉਧਰ ਰਹਿੰਦਾ ਉਹ, ਤੇ ਪਹਿਲਾਂ ਕੱਢਣਾ ਪੈਣਾ।
ਹੈ, ਉਧਰ ਹੈਗਾ ਪਾਣੀ ਉਧਰ।
एक मिनट एक मिनट वीरे।
ਪਾਣੀ ਨੂੰ ਕੱਢ, ਇੱਥੋਂ ਕੱਢ ਵਿੱਚੋਂ ਉਹਦੇ।
ਖੜ ਜਾ ਖੜ ਜਾ, ਕੋਈ ਨਾ, ਇੱਕ ਮਿੰਟ, ਇਹਨੂੰ ਮਾੜਾ ਲਾ ਲਾਂਦੇ
ਇਹਦੇ ਵਿੱਚ ਜਾਣਾ।
ਇਹਦੇ ਥੱਲੇ ਦੀ ਕਰ ਇਹਨੂੰ।
हाँ,
ਇੱਕ ਮਿੰਟ।
ਸਹੀ ਆ, ਹੁਣ ਉਹਦੇ ਵਿੱਚ ਦੀ ਕਰੋ ਪਰਲੇ ਦੇ।
ਨੀਚੇ ਪਾਉਣਾ ਹੈ, ਉੱਤੋਂ ਦੀ ਪਾ ਦੋ ਭਾਵੇਂ, ਕੋਈ ਨਹੀਂ, ਉਹ ਕੋਈ ਦਿੱਕਤ ਨਹੀਂ, ਉਹ ਕੋਈ ਵੀ ਹੋਵੇ ਤਾਂ।
ये वो कोई दिक्कत नहीं।
ਵਿੱਚ ਪਾਣੀ ਲਾ ਨੂੰ ਦਾਲ ਵਿੱਚ।
ਠੀਕ ਆ।
हम्म,
ਲੈ ਵੀ ਮਿਸਤਰੀ ਆਪਣੇ ਨੇ ਬਣਾਤਾ ਘਰ ਆਪਣਾ, ਕਰਤਾ ਤਿਆਰ ਹੁਣ।
हाँ,
ਉਹ ਤੇਰੇ ਵਾਲਾ ਯਾਰ ਵੱਡਾ ਲੱਗਦਾ ਮੈਨੂੰ ਟੈਂਟ, ਵੱਡਾ ਹਨਾ।
है बड्डा भाई वो। हाँ
ਇਹ ਸਿੰਗਲ ਬੰਦੇ ਦਾ ਇਹ।
ਹੂੰ, सामान तो तू बहुत बढ़िया लेके आया भाई, तेरी असल तेरे अच्छी बात नहीं है जे तू ਨਾ ਕੰਮ ਕਰੇਗਾ ਤਾਂ। ਦੇਖ ਲੈ ਇੰਨੇ ਪੈਸੇ ਲਾਏ ਹੈਗੇ, ਇੰਨੀ ਮਿਹਨਤ ਕਰਕੇ ਪੈਸੇ ਕਮਾ ਕੇ।
हाँ
ਕੁਛ ਬਾ ਕੋਈ ਬਾਤ ਨਹੀਂ, ਔਖਾ ਸੌਖਾ ਹੁੰਦਾ ਜਾਂਦਾ ਰਹਿੰਦਾ ਜ਼ਿੰਦਗੀ 'ਚ। ਆ ਪੱਧਰੇ ਏਰੀਏ 'ਚ ਵਧੀਆ ਚਲਾਏਗਾ ਸਾਈਕਲ ਕਿ ਨਹੀਂ?
हाँ, ये देख वीरे, इसमें दो लेयर है बाहर, ये एक तो जाली की है
ਹਾਂ
और एक ये दूसरी है। दो लेयर है।
ਅੱਛਾ, ਇਹ ਆ ਉੱਪਰ ਦੀ ਉਹ।
हाँ, ये इसके। हम्म।
ਲਓ ਜੀ, ਉਹ ਤੇਰਾ ਸਾਰੇ ਡਬਲ ਲੇਅਰ ਹਨਾ, ਉਹ ਤੇਰਾ ਵਾਲਾ ਸਾਰਾ ਡਬਲ ਲੇਅਰ ਆ ਉਹ।
ਹਾਂ
हाँ
ਠੀਕ ਆ। ਮੱਛਰ ਮੱਛਰ ਨਹੀਂ ਲੜਦਾ ਇਹਦੇ 'ਚ, ਵਧੀਆ ਇੱਕ ਤਾਂ ਹਨਾ।
हाँ, वही बात
ਹਾਂ, ਬਸ ਉਹਦੇ ਨਾ
ਹੂੰ ਲਓ ਜੀ, ਟੈਂਟ ਆਪਣਾ ਹੋ ਗਿਆ ਤਿਆਰ।
ਇੱਥੇ तो घुसना है।
ਕਿੱਧਰ ਸੇ ਕੁਛ ਨਾ ਖੋਲ ਇਹਨੂੰ ਤਾਂ ਦੇਖਣਾ।
हाँ।
ਆ ਆ ਨਲਕੀਆਂ ਜਿਹੀਆਂ ਕਿਵੇਂ ਰਹਿ ਗਈਆਂ ਦੋ ਤਿੰਨ,
हम्म,
ਇਹ ਰਹਿ ਗਈਆਂ ਜਿਹੜੀਆਂ ਥੱਲੇ।
ये रह गया। हाँ, ये अलग है वो। एक तो इससे घुसेगी यहाँ पे साइड।
ਹਾਂ, ਪੂਰਾ ਲਗਾ ਕੇ ਦੇਖਣਾ ਸਾਰੇ ਨੂੰ। ਆ ਕੁੰਡੀਆਂ ਵੀ ਦਿੱਤੀਆਂ ਦੀਆਂ ਦੇ।
ये कुंडिया है इत्थे, ये चार है ना, एक तो इत्थे घुसेगी, कच्चा रहो ना, कच्चा मतलब जहाँ कच्चा है वहां यहाँ घुसेगी ताकि
ਹਾਂ ਹਾਂ ਹਾਂ,
ਵਹਾਂ ਠੋਕਤ ਨਹੀਂ ਖਿਲੂੜਾ ਉਹ
उड़े नहीं ये।
ਅੱਛਾ ਠੀਕ ਆ ਵੀ। ਹਾਂ ਠੀਕ ਠੀਕ ਆ।
हाँ, चार है ये, चारों कोनों के लिए। और ये है इत्थे,
ਜਾਏ ਤੇ।
ਜੇ ਇਕੱਲੇ ਇਹ ਮੂਹਰਲੇ ਕੋਨੇ ਲਈ ਹੋਣੀ ਹੈ।
ये देख वीरे, ये इसके ऊपर।
ਅੱਛਾ ਠੀਕ ਆ। ਹਾਂ, ਫੇਰ ਫਿੱਟ ਜੇ ਹੋਣਾ ਹਨਾ, ਇਹ ਤਾਂ ਹੀ ਢਿੱਲਾ ਜਿਹਾ ਪਿਆ ਸੀ।
ਹੂੰ।
एक
ਹੈਲੋ।
ਠੀਕ ਆ, ਹੋ ਗਿਆ ਓਕੇ।
ਹਾਂ
ਵਾਹ ਜੀ ਵਾਹ।
हाँ, ओके।
ਹੁਣ ਵਿੱਚ ਆਪਾਂ ਵੜ ਕੇ ਵੀ ਦੇਖੀਏ ਤੇ। ਲਓ ਜੀ, ਮੈਂ ਕਿਹਾ ਕੀ ਫੀਲਿੰਗ ਆ ਨਾ, ਦੇਖ ਐਂ ਲੱਗਦਾ ਜਿਵੇਂ ਹਾਲ ਨਾ ਪਾ ਲਿਆ ਹੁੰਦਾ।
क्या दिक्कत हो रहा है?
ਹਾਂ
ਓਕੇ ਆ।
ਹਾਂ
ਧੰਨਵਾਦ ਬਾਈ ਤੇਰਾ ਜਿਹੜਾ ਮੈਨੂੰ ਸਿਖਾ ਕੇ ਗਿਆ, thank you ਬਹੁਤ ਬਹੁਤ। ਠੀਕ ਹੈ, ਤੇ ਬਾਕੀ ਬਾਈ ਇਹਨੂੰ ਜਰੂਰ ਸਬਸਕ੍ਰਾਈਬ ਕਰਿਓ ਬਾਈ ਯਾਰ ਜਿਹੜੇ ਦੇਖਦੇ ਨਾ, ਤੇ ਬੰਦਾ ਬਹੁਤ ਵਧੀਆ, ਨਰਮ ਸੁਭਾਅ ਦਾ ਬੰਦਾ ਇਹ।
हाँ जी जी।
ਤੇ ਬਾਕੀ ਹੋ ਜਾ ਰੈਡੀ, ਤੂੰ ਦੇਖ ਲੈ, ਕੋਈ ਨਾ ਆਪਾਂ ਅੱਗੇ ਕਰਦੇ ਆ ਸਫ਼ਰ।
हाँ, तो उनसे पैसे लो ना, मतलब सबसे पैसे लो, उनसे समझ।
हाँ, बाकी मिल के करेंगे दोनों, धूम मचाएंगे, देश में घूमेंगे।
ਧੂਮ ਜਾਵਾਂ ਬਿਲਕੁਲ
हाँ।
ये घूस नहीं देते, पैसे दिए नहीं उनको, वो पैसे कौन देगा?
ਓਕੇ। ਤੋ ਦੋਸਤੋ, ਆਪਾਂ ਇੱਥੇ ਰਾਤ ਰਹਾਂਗੇ ਤੇ ਸਵੇਰ ਚੱਲਾਂਗੇ ਅੱਗੇ। ਟੈਂਟ ਟੁੰਟ ਆਪਾਂ ਲਗਾ ਲਿਆ ਸੀਗਾ। ਤੇ ਗੁੱਡ ਨਾਈਟ, ਓਕੇ ਬਾਏ, ਮਿਲਦੇ ਆ ਸਵੇਰ।